ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਖਾਸ ਤੌਰ ਤੇ ਉਹਨਾਂ ਭੈਣਾਂ ਭਾਈਆਂ ਦੇ ਲਈ ਵਚਨਾਂ ਨੂੰ ਜਾਣਾਂਗੇ ਜਿਨ੍ਹਾਂ ਨੂੰ ਰਾਤ ਦੇ ਸਮੇਂ ਡਰ ਲੱਗਦਾ ਜਾਂ ਸ਼ੈਤਾਨੀ ਦਬਾਅ ਪਾਉਂਦੇ ਨੇ, ਸੁਪਨੇ ਦੇ ਵਿੱਚ ਸ਼ੈਤਾਨ ਦੇ ਦੁਆਰਾ ਬੁਰੇ ਵਿਚਾਰ ਆਉਂਦੇ ਜਾਂ ਫਿਰ ਦਿਨ ਵਿੱਚ ਚੱਲਦੇ ਫਿਰਦੇ ਬੁਰੇ ਵਿਚਾਰ, ਨੈਗੇਟਿਵਿਟੀ, ਬੁਰੇ ਥਾਟ, ਬੁਰਾ ਬੋਲਣਾ, ਗਲਤ ਸ਼ਬਦ, ਇਹ ਸਾਰੀਆਂ ਪ੍ਰੋਬਲਮ ਨੇ। ਤਾਂ ਸਭ ਤੋਂ ਪਹਿਲਾਂ ਅਸੀਂ ਵਚਨ ਚੋਂ ਪੜਾਂਗੇ ਜ਼ਬੂਰ ਇਕਾਨਵੇਂ ਉਹਦੀ ਪੰਜ ਔਰ ਛੇ ਨੰਬਰ ਆਇਤ ਨੂੰ। ਤੂੰ ਰਾਤ ਦੇ ਭੈਜਲ ਤੋਂ ਨਾ ਡਰੇਗਾ, ਨਾ ਦਿਨ ਦੇ ਉੜਦੇ ਤੀਰ ਤੋਂ, ਨਾ ਹੀ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਵਚਨ ਕਹਿੰਦਾ ਕਿ ਜਦੋਂ ਰਾਤ ਦਾ ਭੈਜਲ ਹੋਵੇਗਾ ਤਾਂ ਤੈਨੂੰ ਡਰ ਨਾ ਲੱਗੇਗਾ। ਬਹੁਤੇ ਨੇ ਜੋ ਰਾਤ ਦੇ ਹਨੇਰੇ ਤੋਂ ਡਰਦੇ ਨੇ, ਜਿਨ੍ਹਾਂ ਦੇ ਸੁਪਨਿਆਂ ਦੇ ਦੁਆਰਾ ਸ਼ੈਤਾਨ ਕੰਮ ਕਰਦਾ, ਕਿਉਂਕਿ ਉਹਨਾਂ ਦੇ ਮਨ 'ਚ ਇੱਕ ਡਰ ਹੁੰਦਾ ਕਿ ਅੱਜ ਰਾਤ ਆ ਔਰ ਸ਼ੈਤਾਨਾਂ ਦੇ ਕੰਮ ਕਰਨ ਦਾ ਵੇਲਾ ਰਾਤ ਦਾ ਆ। ਬਹੁਤਿਆਂ ਦੇ ਮਨ ਦੇ ਇਹ ਵਿਚਾਰ ਆ ਕਿ ਸ਼ੈਤਾਨ ਰਾਤ ਨੂੰ ਅਟੈਕ ਕਰਦਾ, ਪਰ ਸ਼ੈਤਾਨ ਦੇ ਲਈ ਅਗਰ ਸ਼ੈਤਾਨ ਸਿਰਫ ਰਾਤ ਨੂੰ ਅਟੈਕ ਕਰੇ ਤਾਂ ਫਿਰ ਤਾਂ ਉਹਦੇ ਕੋਲੇ ਬਹੁਤ ਥੋੜ੍ਹਾ ਸਮਾਂ ਅਟੈਕ ਕਰਨ ਦੇ ਲਈ। ਸ਼ੈਤਾਨ ਇੰਨਾ ਘਾਟੇ ਦਾ ਸੌਦਾ ਕਿਉਂ ਕਰੇਗਾ? ਸਾਰਾ ਦਿਨ ਉਹ ਕੀ ਕਰੇਗਾ? ਕੀ ਸਾਨੂੰ ਵੇਖਦਾ ਰਹੇਗਾ? ਜ਼ਰੂਰੀ ਨਹੀਂ ਕਿ ਸ਼ੈਤਾਨ ਨੇ ਰਾਤ ਨੂੰ ਅਟੈਕ ਕਰਨਾ, ਉਹ ਦਿਨ ਦੇ ਵਿੱਚ ਕਿਸੇ ਵੀ ਪਲ ਤੁਹਾਡੇ ਤੇ ਅਟੈਕ ਕਰ ਸਕਦਾ। ਪਰ ਇੱਕ ਕਨਸੈਪਟ ਸਾਡੇ ਮਨ ਦੇ ਵਿੱਚ ਜੋ ਬੈਠਾ ਹੋਇਆ ਕਿ ਰਾਤ ਨੂੰ ਹਨੇਰਾ ਆ ਔਰ ਉਹ ਹਨੇਰੇ ਦੇ ਵਿੱਚ ਕੰਮ ਕਰਦਾ, ਉਹ ਡਰਦਾ ਨਹੀਂ ਹੈ ਸਾਡੇ ਤੋਂ, ਉਹ ਸ਼ਰੇਆਮ ਹੀ ਕੰਮ ਕਰ ਜਾਂਦਾ ਆ, ਕਿਉਂਕਿ ਉਹਨੂੰ ਪਤਾ ਵੀ ਇਹ ਮੇਰੇ ਤੋਂ ਡਰੇ ਪਏ ਨੇ। ਤਾਂ ਜਿਹੜੇ ਪਹਿਲਾਂ ਹੀ ਡਰੇ ਹੋਏ ਨੇ ਉਹਨਾਂ ਨੂੰ ਡਰਾਉਣਾ ਔਖਾ ਨਹੀਂ ਹੁੰਦਾ। ਜਿਹੜਾ ਸਾਨੂੰ ਪਤਾ ਵੀ ਇਹਨੇ ਡਰਨਾ ਨਹੀਂ, ਉਹਨੂੰ ਡਰਾਉਣ ਦੇ ਵਿੱਚ ਮੁਸ਼ਕਿਲ ਆ। ਇਸ ਕਰਕੇ ਆਪਣੇ ਆਪ ਨੂੰ ਤਾਕਤਵਰ ਕਰੋ, ਕਮਜ਼ੋਰ ਨਾ ਕਰੋ, ਕਿਉਂਕਿ ਪਰਮੇਸ਼ਰ ਦਾ ਜੋ ਵਚਨ ਹੈ ਉਹ ਸਾਡੇ ਲਈ ਆ। ਉਹਨੇ ਜੋ ਵੀ ਗੱਲਾਂ ਕਹੀਆਂ ਉਹ ਸਾਨੂੰ ਹੀ ਕਹੀਆਂ ਆ, ਕਿਸੇ ਹੋਰ ਨੂੰ ਨਹੀਂ ਕਹੀਆਂ। ਅਤੇ ਜਦ ਉਹਨੇ ਸਾਨੂੰ ਕਿਹਾ ਆ ਕਿ ਤੂੰ ਰਾਤ ਦੇ ਭੈਜਲ ਤੋਂ ਨਾ ਡਰੇਗਾ, ਤਾਂ ਹੌਸਲਾ ਰੱਖੋ ਤੇ ਡਰੋ ਨਾ, ਕਿਉਂਕਿ ਪਰਮੇਸ਼ਰ ਹਰ ਵੇਲੇ ਤੁਹਾਡੇ ਨਾਲ ਆ। ਉਹਨੇ ਇਹ ਨਹੀਂ ਕਿਹਾ ਕਿ ਮੈਂ ਸਿਰਫ ਦਿਨ ਦੇ ਵੇਲੇ ਤੁਹਾਡੇ ਨਾਲ ਆ, ਉਹ ਕਹਿੰਦਾ ਹਰ ਪਲ।
ਤੁਹਾਡੀ ਜ਼ਿੰਦਗੀ ਦੇ ਹਰ ਇੱਕ ਪਲ ਦੇ ਵਿੱਚ ਪਰਮੇਸ਼ਰ ਤੁਹਾਡੇ ਨਾਲ ਆ। ਇਸ ਕਰਕੇ ਨਾ ਰਾਤ ਨੂੰ ਡਰੋ, ਨਾ ਦਿਨ ਨੂੰ ਡਰੋ, ਨਾ ਮਰੀ ਤੋਂ ਡਰੋ, ਨਾ ਹਨੇਰੇ ਤੋਂ ਡਰੋ, ਨਾ ਦੁਪਹਿਰ ਦੇ ਉਜਾੜ ਤੋਂ ਡਰੋ, ਨਾ ਕਿਸੇ ਤਬਾਹੀ ਤੋਂ ਡਰੋ, ਕਿਉਂਕਿ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਹਰ ਡਰ ਦੇ ਉੱਤੇ ਫਤਿਹਮੰਦ ਕਰਨ ਵਾਲਾ ਪਰਮੇਸ਼ਰ ਆ। ਤੁਹਾਡੇ ਸੁਪਨਿਆਂ ਦੇ ਵਿੱਚ ਜੋ ਵੀ ਅਟੈਕ ਹੁੰਦੇ ਨੇ ਉਹਨੂੰ ਡਾਂਟੋ। ਸੁਬਾਹ ਉੱਠਦੇ ਆ ਜਦੋਂ ਸਾਨੂੰ ਗਲਤ ਸੁਪਨੇ ਆਉਂਦੇ, ਸੁਬਾਹ ਉੱਠਦੇ ਸਾਰ ਹੀ ਆਪਣੇ ਬਿਸਤਰ ਤੇ ਬੈਠੇ ਹੀ ਉਸੇ ਸਮੇਂ ਬੰਦ ਅੱਖਾਂ ਦੇ ਨਾਲ ਹੀ ਉੱਠ ਕੇ ਬਹਿ ਜਾਓ ਔਰ ਉਹਨਾਂ ਸਾਰੇ ਸੁਪਨਿਆਂ ਨੂੰ ਯਾਦ ਕਰਕੇ ਕੈਂਸਲ ਕਰੋ। ਕਿਸੇ ਨੂੰ ਦੱਸਣੇ ਨਹੀਂ ਆ ਉਹ ਸੁਪਨੇ, ਕਿਉਂਕਿ ਜਦੋਂ ਅਸੀਂ ਮੂੰਹ ਚੋਂ ਕੱਢਦੇ ਉਹ ਗੱਲ ਪੂਰੀ ਹੁੰਦੀ ਹੈ। ਇਸ ਲਈ ਉਸੇ ਸਮੇਂ ਉੱਠਦੇ ਸਾਰ ਅੱਖਾਂ ਮੀਚੀਆਂ 'ਚ ਹੀ ਉੱਠ ਕੇ ਬਹਿ ਜਾਓ ਔਰ ਉਸੇ ਸਮੇਂ ਪਰਮੇਸ਼ਰ ਨੂੰ ਕਹੋ ਕਿ ਪ੍ਰਭੂ, ਅੱਜ ਰਾਤ ਵਿੱਚ ਮੈਨੂੰ ਜੋ ਵੀ ਸੁਪਨੇ ਆਏ ਜਿਹੜੇ ਤੁਹਾਡੇ ਵੱਲੋਂ ਨਹੀਂ ਸੀ, ਮੈਂ ਅੱਜ ਯੀਸ਼ੂ ਨਾਮ ਦੇ ਵਿੱਚ ਕੈਂਸਲ ਕਰਦਾ ਹਾਂ। ਔਰ ਖੁਦਾਵੰਦ, ਉਹ ਸੁਪਨੇ ਜਿਹੜੇ ਤੁਸੀਂ ਮੈਨੂੰ ਦਿਖਾਏ ਤੁਹਾਡੇ ਵੱਲੋਂ ਆ, ਉਹ ਸਾਰਿਆਂ ਨੂੰ ਮੇਰੀ ਜ਼ਿੰਦਗੀ ਵਿੱਚ ਪੂਰਿਆਂ ਕਰੋ। ਅਜਿਹੀ ਪ੍ਰੇਅਰ ਕਰਕੇ ਫਿਰ ਤੁਸੀਂ ਬਿਸਤਰ ਤੋਂ ਪੈਰ ਨੀਚੇ ਲਾਉਣਾ, ਚਾਹੇ ਕਿੰਨਾ ਵੀ ਭਿਅੰਕਰ ਕਿਉਂ ਸੁਪਨਾ ਨਾ ਆਇਆ ਹੋਵੇ, ਉਹ ਯੀਸ਼ੂ ਨਾਮ 'ਚ ਕੈਂਸਲ ਹੋ ਜਾਏਗਾ, ਤੁਹਾਡੀ ਜ਼ਿੰਦਗੀ 'ਚ ਪੂਰਾ ਨਹੀਂ ਹੋਏਗਾ। ਔਰ ਤੁਸੀਂ ਅਗਰ ਕਿਸੇ ਨੂੰ ਦੱਸੋਗੇ, ਤੁਹਾਡੇ ਬੋਲਣ ਦੇ ਨਾਲ ਉਹ ਚੀਜ਼ ਹੋ ਜਾਂਦੀ ਹੈ, ਦੂਜੇ ਦੇ ਮਾਈਂਡ 'ਤੇ ਵੀ ਅਟੈਕ ਕਰਦੀ ਕਿ ਕਿਤੇ ਹੋ ਨਾ ਜਾਵੇ, ਅਤੇ ਤੁਹਾਡੇ ਮਨ 'ਚ ਵੀ ਇਹ ਵਹਿਮ ਰਹਿੰਦਾ ਕਿ ਪਤਾ ਨਹੀਂ ਉਹ ਸੁਪਨਾ ਮੈਨੂੰ ਕਿਉਂ ਆਇਆ ਸੀ। ਯੀਸ਼ੂ ਨਾਮ ਤੇ ਵਿਸ਼ਵਾਸ ਰੱਖੋ, ਉਹਦੇ ਨਾਮ 'ਚ ਇੰਨੀ ਪਾਵਰ ਹੈ ਕਿ ਜੇ ਉਹਦਾ ਨਾਂ ਲੈ ਕੇ ਅਸੀਂ ਕੁਛ ਮੰਗਾਂਗੇ ਤਾਂ ਜੇ ਅਸੀਂ ਕੈਂਸਲ ਕਰਾਂਗੇ ਉਹ ਕੈਂਸਲ ਕੀਤਾ ਜਾਵੇਗਾ, ਜੇ ਅਸੀਂ ਕਾਇਮ ਕਰਾਂਗੇ ਤਾਂ ਉਹ ਕਾਇਮ ਰਹੇਗਾ, ਜੇ ਅਸੀਂ ਕਵਾਂਗੇ ਪੂਰਾ ਹੋ ਜਾਵੇ ਤਾਂ ਉਹ ਪੂਰਾ ਹੋਵੇਗਾ। ਇਸ ਲਈ ਉਸ ਨਾਮ ਦਾ ਸਹੀ ਇਸਤੇਮਾਲ ਕਰੋ, ਆਪਣੇ ਸ਼ਬਦਾਂ ਦੇ ਦੁਆਰਾ ਸਾਰੇ ਬੁਰੇ ਸੁਪਨਿਆਂ ਨੂੰ ਕੈਂਸਲ ਕਰੋ। ਜੋ ਵੀ ਤੁਹਾਡੇ ਨਾਲ ਹੋਇਆ, ਆਪਣੇ ਡਰ ਦੇ ਉੱਤੇ ਫਤਿਹ ਪਾਓ, ਪਰਮੇਸ਼ਰ ਤੁਹਾਨੂੰ ਬਹੁਤ ਆਸ਼ੀਸ਼ ਦੇਣਗੇ। ਹਾਲੇਲੂਇਆ। ਨੈਕਸਟ ਵਚਨ ਚੋਂ ਦੇਖਾਂਗੇ ਦੂਸਰਾ ਕੁਰਿੰਥੀਆਂ ਦੇ ਦਸ ਨੰਬਰ ਅਧਿਆਇ ਦੀ ਤਿੰਨ ਔਰ ਚਾਰ ਨੰਬਰ ਆਇਤ ਨੂੰ। ਭਾਵੇਂ ਅਸੀਂ ਸਰੀਰ ਦੇ ਵਿੱਚ ਚੱਲਦੇ ਹਾਂ, ਪਰ ਸਰੀਰ ਦੇ ਅਨੁਸਾਰ ਯੁੱਧ ਨਹੀਂ ਕਰਦੇ। ਇਸ ਲਈ ਜੋ ਸਾਡੇ ਯੁੱਧ ਦੇ ਹਥਿਆਰ ਸਰੀਰਕ ਨਹੀਂ, ਸਗੋਂ ਪਰਮੇਸ਼ਰ ਦੇ ਦੁਆਰਾ ਕਿਲ੍ਹਿਆਂ ਨੂੰ ਢਾਹ ਦੇਣ ਲਈ ਬਹੁਤ ਤਾਕਤਵਰ ਹਨ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਕਿ ਭਾਵੇਂ ਸਾਡੇ ਕੋਲ ਸਰੀਰ ਆ, ਕਿਉਂਕਿ ਪਰਮੇਸ਼ਰ ਕਹਿੰਦਾ ਆਤਮਾ 'ਚ ਮਿਹਨਤ ਕਰੋ, ਭਾਵੇਂ ਅੱਜ ਅਸੀਂ ਸਰੀਰਕ ਹਾਂ, ਪਰ ਸਾਡਾ ਯੁੱਧ ਕਰਨ ਦਾ ਤਰੀਕਾ ਸਰੀਰਕ ਨਹੀਂ ਹੋਣਾ ਚਾਹੀਦਾ, ਕਿਉਂਕਿ ਸ਼ੈਤਾਨ ਕਿਹੜਾ ਸਾਡੇ ਸਰੀਰ ਤੇ ਅਟੈਕ ਕਰਦਾ, ਜਿਹੜਾ ਸਾਡੇ ਮਨ 'ਚ ਬੁਰੇ ਵਿਚਾਰ ਪਾਉਂਦਾ, ਗਲਤ ਸ਼ਬਦ ਸਾਡੇ ਮੂੰਹ 'ਚੋਂ ਕਢਾਉਂਦਾ, ਮਤਲਬ ਉਹ ਸਾਡੀ ਆਤਮਾ ਨੂੰ ਭ੍ਰਿਸ਼ਟ ਕਰਨ ਦੀ ਚਾਲ ਵਿੱਚ ਹੈ ਕਿ ਇਹ ਅੰਦਰੋਂ ਬੁਰੇ ਸ਼ਬਦ ਕੱਢਣ, ਇਹਨਾਂ ਦਾ ਅੰਦਰ ਗਲ ਜਾਵੇ, ਇਹਨਾਂ ਦੇ ਮਨ ਦੇ ਵਿੱਚ ਬੁਰੇ ਕੁੜਨ ਵਾਲੇ ਸ਼ਬਦ ਹੋਣ, ਗੰਦਗੀ ਹੋਵੇ, ਕ੍ਰੋਧ ਹੋਵੇ, ਈਰਖਾ ਹੋਵੇ, ਕਿਉਂਕਿ ਸਰੀਰ ਤਾਂ ਉਹਨੂੰ ਪਤਾ ਹੀ ਇਹਨਾਂ ਦਾ ਮਰ ਹੀ ਜਾਣਾ। ਸ਼ੈਤਾਨ ਹਮੇਸ਼ਾ ਸਾਡੀ ਪਾਵਰਫੁਲ ਦੇ ਚੀਜ਼ ਦੇ ਉੱਤੇ ਅਟੈਕ ਕਰਦਾ। ਵਚਨ ਕਹਿੰਦਾ ਕਿ ਤੁਹਾਡਾ ਸਰੀਰ ਕੀ ਆ, ਕਮਜ਼ੋਰ ਆ, ਪਰ ਤੁਹਾਡਾ ਆਤਮਾ ਕੀ ਤਾਕਤਵਰ ਆ। ਉਸੇ ਤਰ੍ਹਾਂ ਉਹਨੇ ਪਹਿਲਾਂ ਸਾਡੇ ਆਤਮਾ ਤੇ ਅਟੈਕ ਕੀਤਾ, ਬੁਰੇ ਵਿਚਾਰ, ਗੰਦੇ ਸ਼ਬਦ, ਸਾਰੇ ਸ਼ਬਦ ਜੋ ਕਿਸੇ ਹੋਰ ਨੂੰ ਦੁੱਖ ਦੇਣ ਵਾਲੇ ਔਰ ਬੁਰੇ ਸ਼ਬਦ ਜੋ ਸੁਣਨੇ ਵੀ ਬੁਰੇ ਔ-, ਸੁਣਨੇ ਵੀ ਔਖੇ ਆ, ਔਰ ਉਹਨਾਂ ਸ਼ਬਦਾਂ ਨੂੰ ਸਾਡੇ ਅੰਦਰ ਪਾਇਆ ਤਾਂ ਕਿ ਸਾਡੀ ਆਤਮਾ ਭ੍ਰਿਸ਼ਟ ਹੋਵੇ।
ਫਿਰ ਅਸੀਂ ਬੋਲੇ ਤੇ ਸੁਣਨ ਵਾਲਾ ਸਰੀਰਕ ਆ, ਸਾਡੇ ਸਰੀਰ ਦੇ ਦੁਆਰਾ ਗੱਲਾਂ ਹੋ ਰਹੀਆਂ। ਬਹੁਤਾ ਗਿਆਨ ਹਰ ਕਿਸੇ ਕੋਲੇ ਨਹੀਂ, ਹਰ ਕੋਈ ਇਹ ਗੱਲ ਨਹੀਂ ਸਮਝ ਸਕਦਾ ਕਿ ਉਹਦੇ ਅੰਦਰ ਸ਼ੈਤਾਨ ਕੰਮ ਕਰ ਰਿਹਾ। ਹਰ ਕੋਈ ਇਹੀ ਕਹੇਗਾ ਕਿ ਇਹ ਇਨਸਾਨ ਬੇਕਾਰ ਆ, ਇਹਦੇ ਮੂੰਹ ਨਾ ਲੱਗੋ, ਇਹਦੇ ਤੋਂ ਦੂਰ ਰਹੋ, ਇਹਦੀ ਸੰਗਤੀ ਆਪਣੇ ਬੱਚਿਆਂ ਨੂੰ ਨਾ ਦਿਓ। ਤਾਂ ਉਸ ਸ਼ੈਤਾਨ ਨੇ ਤੁਹਾਡੇ ਉਸ ਜਗ੍ਹਾ ਤੇ ਅਟੈਕ ਕੀਤਾ ਜਿਹਦੇ ਨਾਲ ਤੁਹਾਡਾ ਆਤਮਾ ਵੀ ਨਾਸ਼ ਹੋਇਆ ਤੇ ਤੁਹਾਡਾ ਸਰੀਰ ਵੀ। ਆਤਮਾ ਤੋਂ ਵੀ ਪਾਪ ਹੋਏ, ਕਿਉਂਕਿ ਸੋਚਾਂ ਵਿਚਾਰਾਂ ਜੋ ਅਸੀਂ ਖਿਆਲ ਮੰਨਦੇ ਇਹ ਆਤਮਿਕ ਹੈ, ਇਹਨੂੰ ਅਸੀਂ ਵੇਖ ਨਹੀਂ ਸਕਦੇ, ਪਰ ਜੋ ਅਸੀਂ ਉਹਨੂੰ ਪੂਰਾ ਕਰਨ ਦੇ ਲਈ ਆਪਣੇ ਸਰੀਰ ਦੀ ਹੈਲਪ ਲਈ ਸਾਡਾ ਸਰੀਰ ਵੀ ਭ੍ਰਿਸ਼ਟ ਹੋ ਗਿਆ। ਇਸ ਕਰਕੇ ਭਾਵੇਂ ਅਸੀਂ ਸਰੀਰ 'ਚ ਚੱਲਦੇ, ਪਰ ਅਸੀਂ ਲੜਨਾ ਆਤਮਾ ਦੇ ਦੁਆਰਾ, ਕਿਉਂਕਿ ਅਟੈਕ ਪਹਿਲਾਂ ਸਾਡੀ ਆਤਮਾ ਤੇ ਹੀ ਹੋਇਆ ਔਰ ਸਦਾ ਦਾ ਜੀਵਨ ਵੀ ਸਾਡੀ ਆਤਮਾ ਨੂੰ ਹੀ ਮਿਲਣਾ। ਮਿਹਨਤ ਭਾਵੇਂ ਸਰੀਰ ਕਰੇ ਪਰ ਆਤਮਾ ਨੂੰ ਫਲ ਮਿਲਣਾ ਹੈ ਨਾ। ਉਸੇ ਤਰ੍ਹਾਂ ਆਪਣੇ ਆਤਮਾ ਨੂੰ ਬਚਾਉਣ ਦੇ ਲਈ ਆਤਮਿਕ ਯੁੱਧ ਲੜੋ। ਔਰ ਉਹ ਕੀ ਆ, ਵਚਨ ਕਹਿੰਦਾ ਪ੍ਰਭੂ ਦੇ ਸ਼ਸਤਰ ਬਸਤਰ ਪਹਿਨ ਲਓ ਤਾਂ ਜੋ ਤੁਸੀਂ ਸ਼ੈਤਾਨ ਦੀਆਂ ਚਲਾਕੀਆਂ ਦਾ ਸਾਹਮਣਾ ਕਰ ਸਕੋ। ਹਾਲੇਲੂਇਆ। ਤੇ ਆਤਮਿਕ ਸ਼ਸਤਰ ਬਸਤਰ ਕੀ ਨੇ? ਵਚਨ ਸਾਨੂੰ ਦੱਸਦਾ ਕਿ ਉਹ ਹਥਿਆਰ ਜਿਹੜੇ ਵਚਨ ਦੇ ਹਥਿਆਰ ਨੇ, ਦੋ ਧਾਰੀ ਤਲਵਾਰ ਜੋ ਵਚਨ ਦੀ ਤਲਵਾਰ ਆ, ਉਹਨੂੰ ਪਹਿਨ ਲਓ। ਕਹਿੰਦਾ ਇਸ ਲਈ ਸਾਡੇ ਯੁੱਧ ਦੇ ਹਥਿਆਰ ਸਰੀਰਕ ਨਾ ਹੋਣ, ਪਰ ਪਰਮੇਸ਼ਵਰ ਦੇ ਦੁਆਰਾ ਦਿੱਤੇ ਗਏ ਆਤਮਿਕ ਹਥਿਆਰ ਹੋਣ। ਕਹਿੰਦਾ ਇੱਕ ਸਰੀਰਕ ਹਥਿਆਰ ਲੈ ਕੇ ਤੁਸੀਂ ਪਹਾੜ ਨਹੀਂ ਹਟਾ ਸਕਦੇ ਉਹਦੀ ਜਗ੍ਹਾ ਤੋਂ, ਕਿਲੇ ਨਹੀਂ ਢਾਹ ਸਕਦੇ, ਪਰ ਜਿਹੜਾ ਪਰਮੇਸ਼ਰ ਦਾ ਵਚਨ ਨਾਮੀ ਹਥਿਆਰ ਆ, ਜਿਹੜਾ ਦੋ ਧਾਰੀ ਤਲਵਾਰ ਆ, ਇਹਦੇ ਵਸੀਲੇ ਕਹਿੰਦਾ ਤੁਸੀਂ ਵੱਡੇ ਵੱਡੇ ਕਿਲਿਆਂ ਨੂੰ ਵੀ ਢਾਹ ਸਕਦੇ ਆ, ਪਹਾੜਾਂ ਨੂੰ ਵੀ ਉਹਦੀ ਜਗ੍ਹਾ ਤੋਂ ਹਟਾ ਸਕਦੇ ਆ। ਹਾਲੇਲੂਇਆ। ਇਸ ਲਈ ਸਮਝਣ ਦੀ ਕੋਸ਼ਿਸ਼ ਕਰੋ ਕਿ ਸੰਸਾਰਿਕ ਹਥਿਆਰ ਦੇ ਨਾਲੋਂ ਪਰਮੇਸ਼ਰ ਦੇ ਆਤਮਾ ਦੇ ਹਥਿਆਰ ਕਿੰਨੇ ਪਾਵਰਫੁਲ ਨੇ ਔਰ ਕਿੰਨੇ ਜ਼ਿਆਦਾ ਵਰਕਿੰਗ ਨੇ। ਜਿਹੜਾ ਕੰਮ ਅਸੀਂ ਇੱਕ ਪਹਾੜ ਨੂੰ ਹਟਾਉਣ ਦੇ ਲਈ ਸੌ ਮਜ਼ਦੂਰ ਨੂੰ ਵੀ ਇੱਕ ਦਿਨ ਲਾ ਦਈਏ, ਉਹ ਇੱਕ ਦਿਨ 'ਚ ਨਹੀਂ ਹਟਾ ਪਾਏਗਾ, ਪਰ ਇਕੱਲਾ ਇਨਸਾਨ ਅਗਰ ਨਿਰੇ ਵਚਨ ਦੇ ਨਾਲ ਹੁਕਮ ਦੇਵੇ ਉਸ ਪਹਾੜ ਨੂੰ, ਤਾਂ ਉਹ ਪਹਾੜ ਆਪਦੀ ਜਗ੍ਹਾ ਤੋਂ ਹਟ ਜਾਏਗਾ। ਹਾਲੇਲੂਇਆ। ਤਾਂ ਇਹ ਸਭ ਦਾ ਸਭ ਕੰਮ ਸਾਡੇ ਵਿਸ਼ਵਾਸ ਦੇ ਦੁਆਰਾ ਹੋਏਗਾ। ਆਤਮਿਕ ਹਥਿਆਰ ਸਰੀਰ ਦੇ ਬਲ ਦੇ ਨਾਲ ਕੰਮ ਕਰਦੇ। ਸਾਡੇ ਹੱਥ 'ਚ ਤਲਵਾਰ ਹੋਵੇ, ਸਾਡੇ ਸਾਹਮਣੇ ਇੱਕ ਬੰਦਾ ਖੜਾ ਹੋਵੇ ਜਿਹਦੇ ਕੋਲ ਕੁਛ ਨਹੀਂ ਹੈਗਾ, ਤੇ ਜੇ ਸਾਡਾ ਸਰੀਰ ਕਮਜ਼ੋਰ ਹੈ ਤਾਂ ਸਾਡੇ ਤਲਵਾਰ ਵਾਲੇ ਹੱਥ ਵੀ ਕੰਬਣਗੇ। ਸਰੀਰਕ ਹਥਿਆਰ ਸਰੀਰਕ ਬਲ ਦੇ ਨਾਲ ਕੰਮ ਕਰਦੇ ਆ, ਪਰ ਆਤਮਿਕ ਹਥਿਆਰ ਸਾਡੇ ਵਿਸ਼ਵਾਸ ਦੇ ਨਾਲ ਕੰਮ ਕਰਦੇ ਆ। ਅਸੀਂ ਉੱਤੋਂ ਤਾਂ ਉਹ ਕਹੀ ਜਾਈਏ ਕਿ ਇਹ ਪਹਾੜ ਆਪਣੀ ਜਗ੍ਹਾ ਤੋਂ ਹਟ ਜਾ, ਅੰਦਰੋਂ ਸਾਡਾ ਦਿਲ ਬਾਹਰ ਆਉਣ ਨੂੰ ਤਿਆਰ ਆ, ਇੰਨਾ ਜ਼ਿਆਦਾ ਘਬਰਾ ਰਿਹਾ ਆ। ਤੁਹਾਡੇ ਅੰਦਰ ਅਜਿਹਾ ਵਿਸ਼ਵਾਸ ਹੋਵੇ ਕਿ ਪਹਾੜ ਵੀ ਮਜਬੂਰ ਹੋ ਜਾਵੇ ਆਪਦੀ ਜਗ੍ਹਾ ਛੱਡਣ ਦੇ ਲਈ। ਤਾਂ ਫਿਰ ਸੁਪਨੇ, ਬੁਰੇ ਵਿਚਾਰ, ਗੰਦਗੀ ਇਹ ਹੈ ਕੀ ਚੀਜ਼ ਆ? ਪਰਮੇਸ਼ਰ ਕਹਿੰਦਾ ਤੁਸੀਂ ਹਰ ਇੱਕ ਚੀਜ਼ ਦੇ ਉੱਤੇ ਫਤਿਹ ਪਾ ਸਕਦੇ ਹੋ, ਬਲਕਿ ਮੈਂ ਤਾਂ ਤੁਹਾਨੂੰ ਫਤਿਹਮੰਦ ਹੀ ਬਣਾਇਆ ਸੀ।
ਯੀਸ਼ੂ ਮਸੀਹ ਨੇ ਕਰੂਸ ਤੇ ਆਪਣੀ ਜਾਨ ਦੇ ਕੇ ਸ਼ੈਤਾਨ ਉੱਤੇ ਫਤਿਹ ਪਾਈ, ਸਾਡੇ ਪਾਪਾਂ ਨੂੰ ਹਰਾ ਦਿੱਤਾ। ਉਹਨੇ ਕੋੜੇ ਖਾ ਕੇ ਸਾਡੇ ਬਿਮਾਰੀਆਂ ਦੇ ਉੱਤੇ ਫਤਿਹ ਪਾਤੀ, ਸਾਨੂੰ ਤੰਦਰੁਸਤ ਕਰ ਦਿੱਤਾ। ਔਰ ਇਹੀ ਤਾਂ ਸਾਡੀਆਂ ਸਭ ਤੋਂ ਵੱਡੀਆਂ ਪ੍ਰੋਬਲਮ ਹੈ, ਸਰੀਰਕ ਬਿਮਾਰੀਆਂ। ਆਤਮਾ ਨੂੰ ਤੰਗ ਕਰਨ ਦੇ ਲਈ ਸ਼ੈਤਾਨ ਆਉਂਦਾ ਤੇ ਪਾਪ ਜਿਹੜੇ ਸਾਡੇ ਤੋਂ ਹੋ ਗਏ ਸੀ ਸਾਡੀ ਆਤਮਾ ਨੂੰ ਨਾਸ਼ ਕਰਨ ਦੇ ਲਈ ਬਸ ਬਹੁਤ ਸੀ ਉਹ ਇੰਨੇ ਪਾਪ, ਪਰ ਪਰਮੇਸ਼ਰ ਨੇ ਤਿੰਨੇ ਹੀ ਕਮੀਆਂ ਦੇ ਉੱਤੇ ਸਾਨੂੰ ਫਤਿਹ ਦੇ ਦਿੱਤੀ ਸੀ। ਪਰ ਅਸੀਂ ਫਿਰ ਤੋਂ ਗੁਨਾਹ ਕੀਤੇ, ਫਿਰ ਤੋਂ ਪਾਪ ਕੀਤੇ, ਜਿਹਦੇ ਕਰਕੇ ਨਵੀਆਂ ਤੋਂ ਨਵੀਆਂ ਦੁਰਬਚਨ ਤਰ੍ਹਾਂ ਦੇ ਪਾਪ, ਗੰਦਗੀ, ਸਾਡੇ ਮਨਾਂ ਦੇ ਬੁਰੇ ਵਿਚਾਰ ਸਾਡੇ ਲਈ ਇੱਕ ਪਾਪ ਦਾ ਗੜ੍ਹ ਬਣ ਕੇ ਆ ਗਏ। ਪਰ ਤੁਸੀਂ ਉਸ ਗੜ੍ਹ ਦੇ ਉੱਤੇ ਫਤਿਹ ਪਾ ਸਕਦੇ ਹੋ ਵਚਨਾਂ ਦੇ ਦੁਆਰਾ, ਕਿਉਂਕਿ ਵਚਨ ਤੋਂ ਬਿਨਾਂ ਤੁਹਾਡੀ ਪ੍ਰਾਰਥਨਾ ਵਾਂਝੀ ਆ, ਵਿਸ਼ਵਾਸ ਤੋਂ ਬਿਨਾਂ ਤੁਹਾਡਾ ਪ੍ਰਤੀਫਲ ਨਹੀਂ ਆਏਗਾ। ਜੇ ਵਿਸ਼ਵਾਸ ਨਾ ਕਰੋ ਤਾਂ ਚਾਹੇ ਕੋਈ ਮਰਜ਼ੀ ਤੁਹਾਡੇ ਲਈ ਪ੍ਰੇਅਰ ਕਰ ਦੇ, ਤੁਹਾਡੇ ਲਈ ਉਹ ਕੰਮ ਹੋ ਹੀ ਨਹੀਂ ਸਕਦਾ। ਔਰ ਵਿਸ਼ਵਾਸ ਨੂੰ ਤੁਹਾਡੇ ਅੰਦਰ ਪੈਦਾ ਕਰਨਾ ਹੀ ਪਵੇਗਾ। ਔਰ ਜੋ ਤੁਹਾਡੀ ਜੰਗ ਆ ਉਹ ਤੁਹਾਨੂੰ ਖੁਦ ਹੀ ਲੜਨੀ ਪਏਗੀ, ਤੁਹਾਡੇ ਲਈ ਕੋਈ ਨਹੀਂ ਲੜ ਸਕਦਾ। ਤੁਹਾਨੂੰ ਆਪਣੇ ਸਰੀਰ ਦੇ ਲਈ ਖੁਦ ਮਿਹਨਤ ਕਰਨੀ ਪਵੇਗੀ, ਆਪਣੇ ਰੋਗਾਂ ਬਿਮਾਰੀਆਂ ਦੇ ਉੱਤੇ ਫਤਿਹ ਪਾਉਣ ਦੇ ਲਈ ਆਪ ਮਿਹਨਤ ਕਰਨੀ ਪਵੇਗੀ ਤੁਹਾਨੂੰ। ਜਦ ਤੁਸੀਂ ਖੁਦ ਸ਼ੈਤਾਨ ਦੇ ਵਿਰੁੱਧ ਤਣ ਕੇ ਖੜ੍ਹੇ ਹੋ ਜਾਓਗੇ, ਪ੍ਰਭੂ ਦੇ ਸ਼ਾਸਤਰ ਬਸਤਰ ਪਹਿਨ ਲਓਗੇ, ਤਾਂ ਕੀ ਬੁਰੇ ਸ਼ਬਦ ਤੇ ਕੀ ਬੁਰੇ ਵਿਚਾਰ, ਜਿਸ ਦਿਨ ਤੁਸੀਂ ਪਵਿੱਤਰ ਸ਼ਬਦਾਂ ਨੂੰ ਪੜ੍ਹਨਾ ਸ਼ੁਰੂ ਕਰੋਗੇ ਉਹ ਤੁਹਾਡੇ ਅੰਦਰ ਵਸ ਜਾਣਗੇ। ਬੁਰੇ ਵਿਚਾਰ ਤੇ ਗੰਦਗੀ ਸਾਡੇ ਅੰਦਰ ਕਿਉਂ ਆਉਂਦੀ ਆ? ਕਿਉਂਕਿ ਸਾਡੀ ਸੰਗਤ ਮਾੜੀ ਆ। ਅਸੀਂ ਸੰਸਾਰ ਨੂੰ ਆਪਣਾ ਦੋਸਤ ਬਣਾਇਆ। ਜਿਸ ਦਿਨ ਅਸੀਂ ਪਵਿੱਤਰ ਬਾਈਬਲ ਨੂੰ ਔਰ ਪਰਮੇਸ਼ਰ ਨੂੰ ਆਪਣਾ ਦੋਸਤ, ਆਪਣਾ ਸਕਾ, ਆਪਣਾ ਸਭ ਕੁਛ ਮੰਨ ਲਾਂਗੇ, ਜੋ ਚੀਜ਼ ਅਸੀਂ ਸੁਣਦੇ ਹਾਂ ਉਹੀ ਚੀਜ਼ ਅਸੀਂ ਬੋਲਦੇ ਹਾਂ। ਜਿਸ ਦਿਨ ਅਸੀਂ ਵਚਨਾਂ ਨੂੰ ਸੁਣਨਾ ਪੜ੍ਹਨਾ ਸ਼ੁਰੂ ਕਰ ਦਾਂਗੇ, ਜਿਸ ਦਿਨ ਸਾਡੀਆਂ ਅੱਖਾਂ ਚੰਗੀਆਂ ਚੀਜ਼ਾਂ ਵੇਖਣਗੀਆਂ, ਉਸੇ ਦਿਨ ਹੀ ਸਾਡਾ ਮਨ ਚੰਗੇ ਵਿਚਾਰਾਂ ਨੂੰ ਸੋਚੇਗਾ। ਜਦੋਂ ਅਸੀਂ ਬਾਈਬਲ ਖੋਲ੍ਹਣੀ ਨਹੀਂ, ਵਚਨਾਂ ਦਾ ਸਾਨੂੰ ਪਤਾ ਹੀ ਨਹੀਂ, ਅਸੀਂ ਜਨਮ ਦੇ ਕ੍ਰਿਸਚਨ ਆ ਤੇ ਸਾਨੂੰ ਕੋਈ ਪੁੱਛ ਲਵੇ ਬਾਈਬਲ 'ਚ ਕਿੰਨੀਆਂ ਕਿਤਾਬਾਂ, ਸਾਨੂੰ ਇਹ ਵੀ ਨਹੀਂ ਪਤਾ। ਜੇ ਕੋਈ ਸਾਨੂੰ ਪੁੱਛ ਲਵੇ, ਅਸੀਂ ਜਨਮ ਤੋਂ ਕ੍ਰਿਸਚਨ ਆ, ਸਾਨੂੰ ਕੋਈ ਪੁੱਛੇ ਕਿ ਅਯੂਬ ਨਬੀ ਨਾਲ ਕੀ ਹੋਇਆ ਸੀ, ਸਾਨੂੰ ਉਹਦੀ ਕਹਾਣੀ ਨਹੀਂ ਪਤਾ, ਤਾਂ ਕੀ ਫਾਇਦਾ ਸਾਡਾ ਜਨਮ ਤੋਂ ਕ੍ਰਿਸਚਨ ਹੋਣ ਦਾ? ਤੁਹਾਡੇ ਨਾਮ ਦੇ ਪਿੱਛੇ ਮਸੀਹ ਲੱਗਿਆ ਨਹੀਂ ਵੇਖਣਾ ਕਿਸੇ ਨੇ, ਤੁਹਾਡੇ ਅੰਦਰ ਕਿੰਨੇ ਪਰਸੈਂਟ ਮਸੀਹ ਆ ਉਹ ਦੇਖਿਆ ਜਾਏਗਾ। ਔਰ ਜਦ ਤੱਕ ਤੁਹਾਡੇ ਅੰਦਰ ਵਚਨਾਂ ਵੱਲੋਂ ਹਨੇਰਾ ਆ, ਉਨੀ ਦੇਰ ਤੁਸੀਂ ਗੰਦੇ ਅਤੇ ਭੈੜੇ ਸ਼ਬਦ ਹੀ ਮੂੰਹ ਚੋਂ ਕੱਢੋਗੇ। ਜਿਸ ਦਿਨ ਤੁਹਾਡੀਆਂ ਅੱਖਾਂ ਚੰਗਾ ਵੇਖਣਾ ਸ਼ੁਰੂ ਕਰਨਗੀਆਂ, ਤੁਹਾਡਾ ਮੂੰਹ ਚੰਗਾ ਬੋਲਣਾ ਲੱਗ ਜਾਵੇਗਾ। ਜਿਸ ਦਿਨ ਤੁਹਾਡੇ ਕੰਨ ਵਚਨਾਂ ਨੂੰ ਸੁਣਨਾ ਸ਼ੁਰੂ ਕਰਨਗੇ, ਤੁਹਾਡੇ ਮੂੰਹ ਚੋਂ ਵਚਨ ਨਿਕਲਣ ਲੱਗਣਗੇ। ਜਦੋਂ ਤੁਸੀਂ ਸੁਣਦੇ ਹੀ ਗਾਲਾਂ ਆ, ਸੁਣਦੇ ਹੀ ਗੰਦਗੀ ਹੈ, ਤਾਂ ਤੁਸੀਂ ਉਹੀ ਕੁਛ ਬੋਲੋਗੇ। ਇਸ ਲਈ ਆਪਣੇ ਆਪ ਨੂੰ, ਆਪਣੇ ਭੈਣਾਂ ਭਾਈਆਂ ਨੂੰ, ਜਿਨ੍ਹਾਂ ਨੇ ਵੀ ਅੱਜ ਨਾਮ ਲਿਖਵਾਏ ਨੇ, ਜਿਸ ਜਿਸ ਦੇ ਲਈ ਵੀ ਲਿਖਵਾਏ ਨੇ, ਉਸ ਹਰ ਇੱਕ ਪਰਸਨ ਦੇ ਅੱਗੇ ਪਵਿੱਤਰ ਵਚਨਾਂ ਨੂੰ ਅੱਜ ਤੋਂ ਰੱਖਣਾ ਸ਼ੁਰੂ ਕਰੋ, ਕਿਉਂਕਿ ਉਹ ਜੋ ਦੇਖੇਗਾ, ਜੋ ਪੜ੍ਹੇਗਾ, ਜੋ ਮਹਿਸੂਸ ਕਰੇਗਾ, ਉਹੀ ਬੋਲੇਗਾ। ਹਾਲੇਲੂਇਆ।
ਨੈਕਸਟ ਵਚਨ ਚੋਂ ਦੇਖਾਂਗੇ ਦੂਸਰਾ ਕੁਰਿੰਥੀਆਂ ਦੇ ਦਸ ਨੰਬਰ ਅਧਿਆਇ ਦੀ ਪੰਜ ਔਰ ਛੇ ਨੰਬਰ ਆਇਤ ਨੂੰ। ਸੋ ਅਸੀਂ ਵਹਿਮਾਂ ਨੂੰ ਅਤੇ ਹਰ ਇੱਕ ਉੱਚੀ ਗੱਲ ਨੂੰ ਜਿਹੜੀ ਪਰਮੇਸ਼ਰ ਦੇ ਗਿਆਨ ਦੇ ਵਿਰੁੱਧ ਸਿਰ ਚੁੱਕਦੀ ਹੈ ਢਾਹ ਦਿੰਦੇ ਹਾਂ ਅਤੇ ਹਰ ਇੱਕ ਵਿਚਾਰ ਉਤੇ ਕਾਬੂ ਪਾਉਂਦੇ ਹਾਂ ਜੋ ਉਹ ਮਸੀਹ ਦਾ ਆਗਿਆਕਾਰ ਹੋਵੇ। ਅਤੇ ਜਦ ਤੁਹਾਡੀ ਆਗਿਆਕਾਰੀ ਪੂਰੀ ਹੋ ਜਾਵੇ ਤਾਂ ਅਸੀਂ ਹਰ ਤਰ੍ਹਾਂ ਦੀ ਅਣਆਗਿਆਕਾਰੀ ਦਾ ਬਦਲਾ ਲੈਣ ਨੂੰ ਤਿਆਰ ਹਾਂ। ਹਾਲੇਲੂਇਆ। ਇਸ ਵਚਨ ਨੂੰ ਬਹੁਤ ਗਹਿਰਾਈ ਦੇ ਨਾਲ ਸਮਝਣਾ, ਬਹੁਤ ਪੂਰਾ ਧਿਆਨ ਦੇਣਾ। ਇੱਧਰ ਪਰਮੇਸ਼ਰ ਕੀ ਕਹਿੰਦਾ ਕਿ ਜੋ ਅਸੀਂ ਵਹਿਮਾਂ ਨੂੰ ਅਤੇ ਹਰ ਇੱਕ ਉੱਚੀ ਗੱਲ ਨੂੰ ਜਿਹੜੀ ਪਰਮੇਸ਼ਰ ਦੇ ਵਿਰੁੱਧ ਸਿਰ ਚੁੱਕਦੀ ਆ, ਕਹਿੰਦਾ ਉਹਨੂੰ ਢਾਹ ਦਿੰਦੇ ਆ। ਕਿਹੜੀ ਪਰਮੇਸ਼ਰ ਦੇ ਗਿਆਨ ਦੇ ਵਿਰੁੱਧ ਸਿਰ ਚੁੱਕਦੀ ਆ? ਪ੍ਰਭੂ ਦਾ ਗਿਆਨ ਸਾਨੂੰ ਕੀ ਕਹਿੰਦਾ ਕਿ ਵਚਨ ਹੀ ਤੁਹਾਡੀ ਜ਼ਿੰਦਗੀ ਆ। ਜੇ ਅਸੀਂ ਆਪਣੀ ਦੁਬਾਰਾ ਦੀ ਜ਼ਿੰਦਗੀ ਨੂੰ ਪਾਉਣਾ ਚਾਹੁੰਦੇ ਤਾਂ ਵਚਨ ਹੀ ਸਾਨੂੰ, ਪਰਮੇਸ਼ਰ ਦਾ ਗਿਆਨ ਹੀ ਸਾਨੂੰ ਉਸ ਜੀਵਨ ਤੱਕ ਲੈ ਕੇ ਜਾ ਸਕਦਾ। ਤਾਂ ਕਹਿੰਦਾ ਜਿਹੜੀ ਗੱਲ ਤੁਹਾਡੇ ਪਰਮੇਸ਼ਰ ਦੇ ਗਿਆਨ ਦੇ ਵਿਰੁੱਧ ਸਿਰ ਚੱਕਦੀ ਆ, ਵਹਿਮਾਂ ਨੂੰ, ਜਿਹੜਾ ਸਾਡਾ ਰਾਤ ਦਾ ਡਰ ਆ, ਜੋ ਸੁਪਨੇ ਨੇ ਉਹ ਬਹੁ- ਬਹੁਤ ਹੱਦ ਤੱਕ ਤਾਂ ਸਾਡੇ ਵਹਿਮ ਦੇ ਕਰਕੇ ਆਉਂਦੇ ਨੇ, ਕਿਉਂਕਿ ਅਸੀਂ ਆਪਣੇ ਮਨ 'ਚ ਕਨਸੈਪਟ ਸੈੱਟ ਕੀਤਾ ਹੋਇਆ ਕਿ ਰਾਤ ਹੋ ਗਈ ਤਾਂ ਹੁਣ ਮੈਨੂੰ ਬੁਰੇ ਸੁਪਨੇ ਆਉਣੇ ਹੀ ਆਉਣੇ ਆ, ਰਾਤ ਹੋ ਗਈ ਹੁਣ ਸ਼ੈਤਾਨ ਨੇ ਮੇਰੇ ਤੇ ਹਮਲਾ ਕਰਨਾ ਹੀ ਆ। ਕਹਿੰਦਾ ਵਹਿਮਾਂ ਚੋਂ, ਵਿਅਰਥ ਦੇ ਵਹਿਮਾਂ ਚੋਂ ਨਿਕਲੋ, ਕਿਉਂਕਿ ਬਹੁਤ ਵਾਰ ਅਸੀਂ ਕੀ ਕਹਿੰਦੇ ਕਿ ਸੰਗਤੀ ਗਲਤ ਵਿੱਚ ਸਾਡਾ ਬੱਚਾ ਗਿਆ ਜਿਹਦੇ ਕਰਕੇ ਉਹਨੇ ਗਲਤ ਗੱਲਾਂ ਸਿੱਖ ਲਈਆਂ, ਜਾਂ ਫਿਰ ਸਾਡੇ ਘਰ ਦਾ ਮਾਹੌਲ ਬਹੁਤ ਮਾੜਾ ਆ ਜਿਹਦੇ ਕਰਕੇ ਸਾਡੇ ਬੱਚਿਆਂ ਨੇ ਇਹ ਸਭ ਕੁਛ ਸਿੱਖ ਲਿਆ। ਜਿਹਨੇ ਸਿੱਖਣਾ ਆ ਉਹ ਸਿੱਖਣ ਦੇ ਲਈ ਭਲੀ ਦੁਨੀਆ ਵੀ ਬਹੁਤ ਪਈ। ਜੇ ਪੰਜਾਹ ਪਰਸੈਂਟ ਲੋਕ ਮਾੜੇ ਨੇ ਤਾਂ ਪੰਜਾਹ ਪਰਸੈਂਟ ਚੰਗੇ ਵੀ ਨੇ। ਇਹ ਸਾਡੇ ਦਿਮਾਗ ਦੀ ਖੇਡ ਆ ਕਿ ਅਸੀਂ ਕਿੰਨੇ ਕੁ ਪਰਸੈਂਟ ਆਪਣੇ ਆਪ 'ਤੇ ਕੰਟਰੋਲ ਰੱਖਦੇ ਔਰ ਸਾਨੂੰ ਭਲੇ ਬੁਰੇ ਦੀ ਕਿੰਨੀ ਕੁ ਪਰਖ ਆ। ਕੀ ਫਾਇਦਾ ਸਾਡਾ ਉਸ ਵ੍ਰਿਸ਼ ਤੋਂ ਅਣਆਗਿਆਕਾਰੀ ਕਰਕੇ ਭਲੇ ਬੁਰੇ ਦਾ ਫਲ ਖਾਣ ਦਾ, ਜੇ ਸਾਨੂੰ ਭਲੇ ਬੁਰੇ ਦੀ ਖਬਰ ਹੋਣ ਦੇ ਬਾਅਦ ਵੀ ਅਸੀਂ ਬੁਰੇ ਹੀ ਕੰਮ ਕਰਨੇ ਆ। ਫਲ ਤਾਂ ਬੜੇ ਫਾਇਦੇ ਲਈ ਖਾਧਾ ਸੀ ਨਾ ਕਿ ਸਾਨੂੰ ਭਲੇ ਬੁਰੇ ਦੀ ਪਹਿਚਾਣ ਆ ਜਾਵੇ, ਪਰ ਬਾਕੀ ਸੋਚ ਤਾਂ ਉਦੋਂ ਇਹੀ ਸੀ ਕਿ ਪਹਿਚਾਣ ਆ ਜਾਵੇ। ਇਹ ਕਨਸੈਪਟ ਤਾਂ ਕਿਤੇ ਵੀ ਨਹੀਂ ਸੀ ਨਾ ਕਿ ਅਸੀਂ ਮੰਨਣਾ ਵੀ ਆ। ਅਗਰ ਸਾਨੂੰ ਕਿਸੇ ਗੱਲ ਦਾ ਪਤਾ ਆ ਤਾਂ ਉਹਨੂੰ ਮੰਨਣਾ ਵੀ ਪਏਗਾ। ਭਲੇ ਬੁਰੇ ਦੀ ਪਰਖ ਤਾਂ ਤੁਹਾਨੂੰ ਉਸ ਫਲ ਨੇ ਕਰਵਾ ਦਿੱਤੀ, ਪਰ ਸ਼ਾਇਦ ਹਵਾ ਉਹ ਫਲ ਖਾਣਾ ਭੁੱਲ ਗਈ ਜਿਹਦੇ ਵਿੱਚ ਅਮਲ ਕਰਨਾ ਵੀ ਲਿਖਿਆ ਹੋਵੇ। ਤਾਂ ਆਪਣੇ ਆਪ ਨੂੰ ਅਮਲ ਕਰਨ ਵਾਲੇ ਬਣਾਓ, ਸਿਰਫ ਪਰਖ ਕਰਨ ਵਾਲੇ ਨਾ ਬਣਾਓ। ਅਸੀਂ ਪਰਖ ਤਾਂ ਲੈਂਦੇ ਹਾਂ ਕਿ ਸਾਡੇ ਬੱਚੇ ਗਲਤ ਸੰਗਤੀ 'ਚ ਜਾ ਰਹੇ ਨੇ, ਪਰ ਅਸੀਂ ਉਹਨਾਂ ਨੂੰ ਉਹਨਾਂ ਨੂੰ ਰੋਕਣ ਵਿੱਚੋਂ ਨਾਕਾਮਯਾਬ ਹੋ ਜਾਂਦੇ ਹਾਂ। ਵਚਨ ਕਹਿੰਦਾ ਜਿਹੜਾ ਗਿਆਨ ਪਰਮੇਸ਼ਰ ਦੇ ਗਿਆਨ ਦਾ ਵਿਰੋਧੀ ਆ, ਮਤਲਬ ਸੰਸਾਰਿਕ ਗਿਆਨ ਪਰਮੇਸ਼ਰ ਦੇ ਗਿਆਨ ਦਾ ਵਿਰੋਧੀ ਆ। ਸੰਸਾਰਿਕ ਗਿਆਨ ਸਿਰਫ ਸੰਸਾਰ ਨੂੰ ਉੱਚਾ ਕਰਦਾ, ਪਰ ਪਰਮੇਸ਼ਰ ਦਾ ਗਿਆਨ ਪ੍ਰਭੂ ਨੂੰ ਉੱਚਾ ਕਰਦਾ। ਇਸ ਲਈ ਪਰਮੇਸ਼ਰ ਦੇ ਵਿੱਚ ਵਧਣ ਦੇ ਲਈ, ਆਤਮਿਕ ਗਿਆਨ ਦੇ ਵਿੱਚ ਵਧਣ ਦੇ ਲਈ ਸੰਸਾਰਿਕ ਗਿਆਨ ਦੀਆਂ ਉਹ ਭਾਰੀਆਂ ਤੇ ਵੱਡੀਆਂ ਕੰਧਾਂ ਜਿਹੜੀਆਂ ਤੁਹਾਡੇ ਅੱਖਾਂ ਤੇ ਕੰਨਾਂ ਦੇ ਚਾਰੋਂ ਵਾਰ ਲਾ ਦਿੱਤੀਆਂ ਗਈਆਂ ਤਾਂ ਜੋ ਤੁਸੀਂ ਪ੍ਰਭੂ ਦੇ ਵਚਨਾਂ ਨੂੰ ਨਾ ਸੁਣੋ ਅਤੇ ਨਾ ਹੀ ਵੇਖ ਸਕੋ, ਉਹਨਾਂ ਕੰਧਾਂ ਨੂੰ ਪਹਿਲਾਂ ਢਾਹ ਸੁੱਟੋ।
ਜਿਸ ਦਿਨ ਤੁਹਾਡੇ ਅੰਦਰ ਪ੍ਰਭੂ ਦਾ ਵਚਨ ਜਾਏਗਾ, ਉਸ ਦਿਨ ਵਚਨ ਹੀ ਨਿਕਲੇਗਾ। ਜਦੋਂ ਸੰਸਾਰਿਕ ਗੰਦਗੀ ਜਾਏਗੀ ਤਾਂ ਸੰਸਾਰਿਕ ਗੰਦਗੀ ਹੀ ਨਿਕਲੇਗੀ। ਕਹਿੰਦਾ ਇਸ ਕਰਕੇ ਤੁਸੀਂ ਹਰ ਇੱਕ ਵਿਚਾਰ ਦੇ ਉੱਤੇ ਕਾਬੂ ਪਾ ਲਓ। ਜਿਹੜੇ ਤੁਹਾਡੇ ਸਰੀਰ ਦੇ ਵਿਚਾਰ ਨੇ ਉਹ ਤੁਹਾਡੇ ਕੰਟਰੋਲ 'ਚ ਆ। ਜਿੱਦਾਂ ਸਾਡੇ ਘਰ ਦੇ ਵਿੱਚ ਜਿੰਨੇ ਵੀ ਗੈਜਟਸ ਆ ਉਹ ਸਾਡੇ ਕੰਟਰੋਲ 'ਚ ਆ। ਸਾਡੀ ਮਰਜ਼ੀ ਅਸੀਂ ਉਹਨੂੰ ਚਲਾਈਏ, ਸਾਡੀ ਮਰਜ਼ੀ ਨਾ ਚਲਾਈਏ। ਸਾਡੀ ਮਰਜ਼ੀ ਅਸੀਂ ਪਾਣੀ ਦੀ ਮੋਟਰ ਚਲਾਈ ਆ, ਭਾਵੇਂ ਸਾਰਾ ਦਿਨ ਚਲਾਉਂਦੇ ਰਹੀਏ, ਸਾਡੀ ਮਰਜ਼ੀ ਅਸੀਂ ਸਵਿਚ ਆਫ ਕਰੀਏ ਤੇ ਬੰਦ ਕਰ ਦਈਏ। ਉਸੇ ਤਰ੍ਹਾਂ ਸਾਡਾ ਸਰੀਰ ਵੀ ਸਾਡੇ ਕੰਟਰੋਲ ਵਿੱਚ ਆ। ਸਾਡੀ ਮਰਜ਼ੀ ਆ ਕਿ ਅਸੀਂ ਇਹਨੂੰ ਪਰਮੇਸ਼ਰ ਦੇ ਵਚਨਾਂ ਵੱਲ ਲਾਉਣਾ ਆ ਕਿ ਅਸੀਂ ਇਹਨੂੰ ਸੰਸਾਰਿਕ ਵਿਸ਼ਿਆਂ ਵੱਲ ਲਾਉਣਾ ਆ। ਜੇ ਤੁਸੀਂ ਸੰਸਾਰ ਤੇ ਫਤਿਹ ਪਾਉਣਾ ਚਾਹੁੰਦੇ ਹੋ ਤਾਂ ਸੰਸਾਰਿਕ ਚੀਜ਼ਾਂ ਵੱਲ ਧਿਆਨ ਲਾਉਂਦੇ ਹੋ, ਪਰ ਸਾਡਾ ਮਕਸਦ ਸੰਸਾਰ ਤੇ ਫਤਿਹ ਪਾਉਣਾ ਨਹੀਂ, ਆਤਮਿਕ ਚੀਜ਼ਾਂ ਨੂੰ ਪ੍ਰਾਪਤ ਕਰਨਾ ਆ, ਕਿਉਂਕਿ ਸੰਸਾਰ ਤਾਂ ਸਾਡੇ ਤੋਂ ਖੋਹ ਹੀ ਲਿਆ ਜਾਣਾ ਆ। ਜਿਹੜਾ ਸਵਰਗ ਸਾਨੂੰ ਸਦਾ ਲਈ ਮਿਲਣ ਵਾਲਾ, ਉਸ ਸਵਰਗ ਨੂੰ ਪਾਉਣ ਦੇ ਲਈ ਸਾਡੇ ਬੁਰੇ ਵਿਚਾਰ, ਗੰਦਗੀ ਸਾਡੇ ਮੂੰਹ ਚੋਂ ਕਢਾਈ ਜਾਂਦੀ ਤਾਂ ਕਿ ਸਾਡੀ ਆਤਮਾ ਵੀ ਭ੍ਰਿਸ਼ਟ ਹੋ ਜਾਵੇ, ਇਹ ਪਰਮੇਸ਼ਰ ਤੋਂ ਪੂਰੇ ਤਰੀਕੇ ਨਾਲ ਟੁੱਟ ਜਾਵੇ ਅਤੇ ਜਿਵੇਂ ਸਰੀਰ ਨਾਸ਼ ਹੋਣ ਵਾਲਾ ਆ ਉਵੇਂ ਆਤਮਾ ਵੀ ਨਾਸ਼ ਹੋ ਜਾਵੇ। ਪਰ ਉਹਦੇ ਲਈ ਤੁਹਾਨੂੰ ਆਪਣੇ ਵਹਿਮਾਂ ਦੇ ਉੱਤੇ, ਗੰਦਗੀ ਦੇ ਉੱਤੇ, ਬੁਰੇ ਵਿਚਾਰਾਂ ਦੇ ਉੱਤੇ ਕਾਬੂ ਪਾਉਣਾ ਪੈਣਾ ਔਰ ਤੁਹਾਨੂੰ ਆਗਿਆਕਾਰ ਹੋਣਾ ਪੈਣਾ ਆ। ਜਿੱਦਾਂ ਮਸੀਹ ਆਪਣੇ ਬਾਪ ਦੇ ਨਾਲ ਆਗਿਆਕਾਰ ਸੀ, ਉਹਨੇ ਸੰਸਾਰ ਵਿੱਚ ਆਇਆ ਪਰ ਪਾਪ ਨੂੰ ਕਬੂਲ ਨਹੀਂ ਕੀਤਾ। ਉਹਨੇ ਉਹ ਸਾਰੇ ਵਚਨ, ਉਹ ਸਾਰੀਆਂ ਭਵਿੱਖਬਾਣੀਆਂ ਜੋ ਉਹਦੇ ਬਾਰੇ ਕੀਤੀਆਂ ਗਈਆਂ ਸੀ, ਉਹਨੇ ਪੂਰੀਆਂ ਕੀਤੀਆਂ। ਉਸੇ ਤਰ੍ਹਾਂ ਵਚਨ ਸਾਨੂੰ ਕੀ ਕਹਿੰਦਾ ਕਿ ਜਦੋਂ ਤੁਸੀਂ ਵੀ ਆਪਣੇ ਪਰਮੇਸ਼ਰ ਦੇ ਨਾਲ ਆਗਿਆਕਾਰ ਹੋ ਜਾਵੋਗੇ, ਦੁਰਵਚਨ ਤੋਂ ਦੂਰ ਹੋ ਜਾਓਗੇ, ਬੁਰੇ ਸ਼ਬਦ, ਨੈਗੇਟਿਵਿਟੀ ਦੇ ਉੱਤੇ ਕਾਬੂ ਪਾ ਕੇ ਆਪਣੇ ਆਪ ਨੂੰ ਆਗਿਆਕਾਰੀ ਦਾ ਪੁਤਲਾ ਬਣਾ ਲਓਗੇ, ਤਾਂ ਕਹਿੰਦਾ ਉਸ ਦਿਨ ਤੁਸੀਂ ਹਰ ਉਸ ਅਣਆਗਿਆਕਾਰੀ ਦਾ ਬਦਲਾ ਲੈ ਲਓਗੇ। ਹਾਲੇਲੂਇਆ। ਕਿਉਂਕਿ ਅਣਆਗਿਆਕਾਰੀ ਕਰਾਉਣ ਵਾਲਾ ਸਾਡੇ ਤੋਂ ਸ਼ੈਤਾਨ ਸੀ ਤੇ ਅਸੀਂ ਉਸ ਸ਼ੈਤਾਨ ਦੀਆਂ ਜੜ੍ਹਾਂ ਨੂੰ ਪੱਟ ਦੇਵਾਂਗੇ, ਉਹਨੂੰ ਹਮੇਸ਼ਾ ਲਈ ਨਾਸ਼ ਕਰਾਂਗੇ। ਉਹ ਸਾਡੇ ਅੱਗੋਂ ਭੱਜ ਜਾਵੇਗਾ, ਉਹ ਸਾਡੇ ਅੱਗੇ ਖੜਾ ਨਹੀਂ ਰਹੇਗਾ, ਉਹ ਟਿਕ ਨਹੀਂ ਪਾਏਗਾ, ਉਹਨੂੰ ਜਾਣਾ ਹੀ ਪਵੇਗਾ। ਉਹ ਅਜਿਹਾ ਜਾਏਗਾ ਕਿ ਫਿਰ ਕਦੇ ਵੀ ਨਹੀਂ ਆਏਗਾ। ਹਾਲੇਲੂਇਆ। ਤਾਂ ਇਹ ਨੈਗੇਟਿਵਿਟੀ, ਬੁਰੇ ਥਾਟ, ਬੁਰੇ ਸ਼ਬਦ, ਬੁਰੇ ਗੰਦੀਆਂ ਗੱਲਾਂ, ਗੰਦੀਆਂ ਗਾਲਾਂ ਕੱਢਣਾ, ਇਹ ਸਭ ਦਾ ਸਭ ਇਸ ਲਈ ਆ ਕਿਉਂਕਿ ਅਸੀਂ ਪ੍ਰਭੂ ਦੇ ਵਚਨਾਂ ਤੋਂ ਦੂਰ ਆ। ਜੋ ਅਸੀਂ ਸੁਣਾਂਗੇ ਉਹ ਅਸੀਂ ਕਰਾਂਗੇ। ਇਸ ਲਈ ਅੱਜ ਤੋਂ ਵਚਨਾਂ ਨੂੰ ਸੁਣਨਾ, ਪੜ੍ਹਨਾ ਸ਼ੁਰੂ ਕਰੋ ਤਾਂ ਜੋ ਜੋ ਤੁਸੀਂ ਸੁਣੋ ਉਹੀ ਤੁਹਾਡੇ ਮੂੰਹ ਚੋਂ ਨਿਕਲੇ। ਹਾਲੇਲੂਇਆ। ਆਵਾਜ਼ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਪਿਤਾ ਪਰਮੇਸ਼ਰ, ਸੈਨਾ ਦੇ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਖੁਦਾਵੰਦ। ਅੱਜ ਦੀ ਸ਼ਾਮ ਦੇ ਲਈ ਤੁਹਾਡਾ ਧੰਨਵਾਦ ਕਰਦੇ ਖੁਦਾਵੰਦ, ਸੱਚਮੁੱਚ ਸ਼ੁਕਰ ਕਰਦੇ ਹਾਂ ਕਿ ਤੁਸੀਂ ਦਿਨ ਭਰ ਦੇ ਵਿੱਚ ਸਾਨੂੰ ਸੰਭਾਲਿਆ ਪਿਤਾ ਜੀ। ਤੁਹਾਡੇ ਦੂਤਾਂ ਨੇ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ ਪਿਤਾ ਪਰਮੇਸ਼ਰ। ਆਪਣੇ ਆਤਮਾ ਦੇ ਵਸੀਲੇ ਬਲੈਸ ਕਰੋ, ਆਜ਼ਾਦ ਕਰੋ, ਚੰਗਿਆ ਕਰੋ ਖੁਦਾਵੰਦ। ਤੁਹਾਡੇ ਰੂਹ ਦੇ ਪਹਿਰੇਦਾਰ ਸਾਡੀ ਰਕਸ਼ਾ, ਹਿਫਾਜ਼ਤ ਕਰਨ, ਮਦਦ, ਸਹਾਇਤਾ, ਅਗਵਾਈ ਕਰਨ ਪਿਤਾ ਜੀ। ਤੁਹਾਡਾ ਆਤਮਾ ਅੱਜ ਹੀ ਸਾਡੀਆਂ ਜ਼ਿੰਦਗੀਆਂ ਵਿੱਚ ਉਤਰੇ ਪਿਤਾ, ਅਤੇ ਬਹੁਤਾਇਤ ਦੇ ਨਾਲ ਕੰਮ ਕਰੇ ਖੁਦਾਵੰਦ। ਜਿਹੜੇ ਵੀ ਸਰੀਰ ਅੱਜ ਸ਼ੈਤਾਨ ਦੇ ਦੁਆਰਾ ਜਕੜੇ ਹੋਏ ਨੇ ਖੁਦਾਵੰਦ, ਬੁਰੇ ਵਿਚਾਰ, ਨੈਗੇਟਿਵਿਟੀ, ਲੜਾਈ ਝਗੜਾ, ਕ੍ਰੋਧ ਅਤੇ ਈਰਖਾ ਅਤੇ ਰਾਤ ਦੇ ਸਮੇਂ ਸ਼ੈਤਾਨ ਦੇ ਦੁਆਰਾ ਡਰਾਇਆ ਧਮਕਾਇਆ ਅਤੇ ਗਲਤ ਸੰਬੰਧ ਬਣਾਏ ਜਾਣਾ, ਇਹ ਸਾਰੀਆਂ ਬਦੀਆਂ ਦੇ ਉੱਤੇ ਅੱਜ ਹਰ ਇੱਕ ਜਨ ਫਤਿਹ ਪਾਵੇ ਪਿਤਾ ਪਰਮੇਸ਼ਰ। ਜਿੰਨੇ ਵੀ ਭੈਣ ਭਾਈ ਤੁਹਾਡੀ ਹਜ਼ੂਰੀ 'ਚ ਬੈਠੇ ਨੇ, ਜਿਨ੍ਹਾਂ ਨੇ ਆਪਣੇ ਸਿਰਾਂ ਨੂੰ ਤੁਹਾਡੇ ਪਵਿੱਤਰ ਨਾਮ ਦੇ ਅੱਗੇ ਝੁਕਾਇਆ ਪਿਤਾ, ਤੁਹਾਡੇ ਵਚਨਾਂ ਨੂੰ ਸੁਣਿਆ ਤੇ ਆਪਣੇ ਆਪ ਨੂੰ ਪ੍ਰਾਰਥਨਾ ਦੇ ਲਈ ਤਿਆਰ ਕੀਤਾ ਖੁਦਾਵੰਦ, ਅੱਜ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਵੱਡੇ ਅਤੇ ਅਚਰਜ ਕੰਮ ਕੀਤੇ ਜਾਣ ਪਰਮੇਸ਼ਰ ਪਿਤਾ। ਅੱਜ ਇਹ ਸਭ ਦੇ ਸਭ ਹੀ ਆਪਣੀ ਸਰੀਰ ਦੀ ਅਣਆਗਿਆਕਾਰੀ ਦੇ ਉੱਤੇ ਫਤਿਹ ਪਾਉਣ ਪਿਤਾ, ਔਰ ਇਹ ਆਗਿਆਕਾਰੀ ਦੇ ਪੁੱਤਰ ਹੋ ਕੇ ਉਸ ਸ਼ੈਤਾਨ ਦੇ ਵਿਰੁੱਧ ਲੜਾਈ ਬਲਕਿ ਯੁੱਧ ਕਰਨ ਦੇ ਵਿੱਚ ਫਤਿਹਮੰਦ ਹੋਣ ਪਿਤਾ। ਅੱਜ ਹੀ ਆਪਣੇ ਸਰੀਰ ਦੇ ਕੀਤੇ ਗਏ ਪਾਪਾਂ ਤੋਂ ਤੌਬਾ ਕਰਨ ਔਰ ਹਮੇਸ਼ਾ ਦੇ ਲਈ ਇਸ ਸਰੀਰਕ ਪਾਪਾਂ ਤੋਂ ਬਚਾ ਲਏ ਜਾਣ ਖੁਦਾਵੰਦ। ਰਾਤ ਦਾ ਸ਼ੈਤਾਨ ਦੇ ਦੁਆਰਾ ਡਰਾਇਆ ਜਾਣਾ ਯੀਸ਼ੂ ਨਾਮ 'ਚ ਕੈਂਸਲ ਆਊਟ ਹੋ ਜਾਵੇ ਖੁਦਾਵੰਦ, ਕਿਉਂਕਿ ਤੁਸੀਂ ਵਚਨ ਦੇ ਵਿੱਚ ਕਿਹਾ ਕਿ ਤੂੰ ਰਾਤ ਦੇ ਭੈਜਲ ਤੋਂ ਨਾ ਡਰੇਗਾ, ਨਾ ਦਿਨ ਦੇ ਉੜਦੇ ਤੀਰ ਤੋਂ, ਨਾ ਦੁਪਹਿਰ ਦੇ ਉਜਾੜ ਤੋਂ ਤੇ ਨਾ ਹੀ ਹਨੇਰੇ ਤੋਂ ਔਰ ਨਾ ਹੀ ਤਬਾਹੀ ਤੋਂ। ਖੁਦਾਵੰਦ, ਇਹਨਾਂ ਦੀ ਜ਼ਿੰਦਗੀ ਦੀ ਤਬਾਹੀ ਤੋਂ ਇਹਨਾਂ ਨੂੰ ਬਚਾ ਲਓ ਪਿਤਾ। ਰਾਤ ਦੇ ਸਮੇਂ ਡਰਾਉਣ ਧਮਕਾਉਣ ਵਾਲੀਆਂ ਸਾਰੀਆਂ ਸ਼ਕਤੀਆਂ ਤੋਂ ਇਹਨਾਂ ਨੂੰ ਆਜ਼ਾਦ ਕਰੋ ਖੁਦਾਵੰਦ। ਰਾਤ ਦੇ ਸਮੇਂ, ਦਿਨ ਦੇ ਹਰ ਇੱਕ ਪਲ ਦੇ ਸਮੇਂ ਤੁਹਾਡੇ ਦੂਤ ਇਹਨਾਂ ਘਰਾਂ ਪਰਿਵਾਰਾਂ ਦੀ ਰੱਖਿਆ ਹਿਫਾਜ਼ਤ ਕਰਨ। ਦੁਪਹਿਰ ਦਾ ਉਜਾੜ ਇਹਨਾਂ ਦੀ ਜ਼ਿੰਦਗੀ 'ਚ ਕੰਮ ਨਾ ਕਰ ਸਕੇ, ਕੋਈ ਵੀ ਤਬਾਹੀ ਇਹਨਾਂ ਦੀ ਜ਼ਿੰਦਗੀ 'ਚ ਅਸਰਦਾਰ ਨਾ ਹੋਵੇ ਪਿਤਾ ਪਰਮੇਸ਼ਰ। ਤੁਸੀਂ ਇਹਨਾਂ ਨੂੰ ਬਲੈਸ ਕਰੋ ਖੁਦਾਵੰਦ, ਕਿਉਂਕਿ ਸ਼ੈਤਾਨ ਇਹਨਾਂ ਦੇ ਆਤਮਾ ਨੂੰ ਨਾਸ਼ ਕਰਨ ਦੇ ਲਈ ਦਿਨ ਰਾਤ ਮਿਹਨਤ ਕਰਦਾ ਆ। ਖੁਦਾਵੰਦ, ਆਪਣੇ ਬੱਚਿਆਂ ਨੂੰ ਹੱਦੋਂ ਵੱਧ ਫਤਿਹਮੰਦ ਕਰੋ ਕਿ ਇਹ ਆਪਣੇ ਸਰੀਰਾਂ ਨੂੰ ਬਲਕਿ ਆਪਣੀਆਂ ਆਤਮਾਵਾਂ ਨੂੰ ਬਚਾਉਣ ਦੇ ਲਈ ਔਰ ਉਸ ਸਵਰਗੀ ਜੀਵਨ ਦੀ ਆਸ਼ੀਸ਼ ਨੂੰ ਹਾਸਿਲ ਕਰਨ ਦੇ ਲਈ ਪਿਤਾ ਪਰਮੇਸ਼ਰ ਸਦਾ ਲਈ ਮਿਹਨਤ ਕਰਦੇ ਰਹਿਣ ਖੁਦਾਵੰਦ। ਆਤਮਿਕ ਹਥਿਆਰਾਂ ਨੂੰ ਪਹਿਨ ਲਾਉਣ ਔਰ ਫਤਿਹਮੰਦ ਹੋਣ ਪਿਤਾ ਪਰਮੇਸ਼ਰ। ਸੱਚਮੁੱਚ ਖੁਦਾਵੰਦ, ਇਹਨਾਂ ਦੇ ਆਤਮਿਕ ਹਥਿਆਰ ਅੱਜ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਹੋਣ ਪਿਤਾ। ਤੁਹਾਡੇ ਵਚਨ ਰੂਪੀ ਹਥਿਆਰ ਇਹ ਗ੍ਰਹਿਣ ਕਰ ਲੈਣ ਖੁਦਾਵੰਦ। ਪੜ੍ਹਿਆ ਸੁਣਿਆ ਗਿਆ ਵਚਨ ਕੋਈ ਵੀ ਸ਼ੈਤਾਨੀ ਸ਼ਕਤੀ ਇਹਨਾਂ ਤੋਂ ਚੁਰਾ ਨਾ ਸਕੇ ਪਿਤਾ, ਪਰ ਵਚਨ ਦਾ ਪ੍ਰਤੀਫਲ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਜ਼ਰੂਰ ਉਤਰ ਆਵੇ ਖੁਦਾਵੰਦਾ। ਹਰ ਇੱਕ ਜਨ ਤੁਹਾਡੇ ਲਹੂ ਦੇ ਵਸੀਲੇ ਬਲੈਸ ਅਤੇ ਆਜ਼ਾਦ ਕੀਤਾ ਜਾਵੇ। ਸਾਰੇ ਗਲਤ ਸ਼ਬਦ, ਬੁਰੇ ਵਿਚਾਰਾਂ ਦੇ ਉੱਤੇ ਅੱਜ ਹੀ ਯਿਸੂ ਨਾਮ ਦੇ ਵਿੱਚ ਫਤਿਹ ਪਾਉਣ ਪਿਤਾ ਜੀ। ਜਿੰਨੇ ਵੀ ਭੈਣ ਭਾਈ ਅੱਜ ਦੇ ਇਹਨਾਂ ਪਵਿੱਤਰ ਵਚਨ ਔਰ ਪ੍ਰਾਰਥਨਾ ਦੇ ਦੁਆਰਾ ਤੁਹਾਡੀ ਪਵਿੱਤਰ ਹਜ਼ੂਰੀ 'ਚ ਬੈਠੇ ਨੇ ਖੁਦਾਵੰਦ, ਹਰ ਇੱਕ ਜਨ ਅੱਜ ਹੀ ਤੁਹਾਡੀ ਤਾਕਤ ਅਤੇ ਬਲ ਨੂੰ ਮਹਿਸੂਸ ਕਰੇ ਪਿਤਾ। ਆਤਮਾ ਦੇ ਦੁਆਰਾ ਪਵਿੱਤਰ, ਸ਼ੁੱਧ ਅਤੇ ਬਲੈਸ ਕੀਤੇ ਜਾਣ। ਤੁਹਾਡੀ ਸਾਮਰਥ ਅਤੇ ਵੱਡੀ ਦਇਆ ਇਹਨਾਂ ਦੀ ਜ਼ਿੰਦਗੀ 'ਚ ਉਤਰ ਆਵੇ ਖੁਦਾਵੰਦ। ਅੱਜ ਹੀ ਖੁਦਾਵੰਦ ਇਹਨਾਂ ਦੇ ਲੜਾਈ ਦੇ ਹਥਿਆਰ ਸਰੀਰਕ ਨਾ ਪਰ ਆਤਮਿਕ ਹੋ ਜਾਣ ਔਰ ਇਹ ਰਾਤ ਦੇ ਭੈਜਲ ਤੋਂ ਨਾ ਡਰਨ, ਨਾ ਹੀ ਦਿਨ ਦੇ ਉੜਦੇ ਬਾਣ ਤੋਂ ਖੁਦਾਵੰਦ, ਨਾ ਹੀ ਦੁਪਹਿਰ ਦੀ ਤਬਾਹੀ ਤੋਂ ਪਿਤਾ ਪਰਮੇਸ਼ਰ, ਨਾ ਹੀ ਉਜਾੜ ਤੋਂ ਖੁਦਾਵੰਦ, ਬਲਕਿ ਅੱਜ ਇਹ ਆਪਣੇ ਸਰੀਰ ਦੇ ਉੱਤੇ ਕਾਬੂ ਪਾਉਣ ਵਾਲੇ ਹੋ ਜਾਣ। ਸਾਰੇ ਬੁਰੇ ਵਿਚਾਰ ਅੱਜ ਯੀਸ਼ੂ ਨਾਮ ਦੇ ਵਿੱਚ ਪਵਿੱਤਰ ਆਤਮਾ ਦੇ ਵਸੀਲੇ ਬਦਲ ਜਾਣ ਖੁਦਾਵੰਦ। ਅੱਜ ਤੋਂ ਇਹਨਾਂ ਦਾ ਉੱਠਣਾ, ਬੈਠਣਾ, ਬੋਲਣਾ, ਚੱਲਣਾ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਬਦਲ ਜਾਵੇ ਪਿਤਾ ਜੀ। ਅੱਜ ਹੀ ਇਹਨਾਂ ਦਾ ਬੋਲਣਾ ਤੇ ਇਹਨਾਂ ਦਾ ਸੁਭਾਅ ਮਸੀਹੀ ਸੁਭਾਅ ਦੇ ਵਿੱਚ ਬਦਲ ਜਾਵੇ ਖੁਦਾਵੰਦ। ਅੱਜ ਤੋਂ ਹਰ ਇੱਕ ਜਨ ਤੁਹਾਡੀ ਮਹਿਮਾ ਤੇ ਤੁਹਾਡੇ ਕੰਮਾਂ ਲਈ ਇਸਤੇਮਾਲ ਕੀਤਾ ਜਾਵੇ। ਹਰ ਇੱਕ ਜਨ ਨੂੰ ਤੁਹਾਡੇ ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਖੁਦਾਵੰਦ, ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਬੰਦ ਰਹੇਗਾ। ਇਹਨਾਂ ਦਿਨਾਂ ਦੇ ਵਿੱਚ ਮੇਰੀਆਂ ਮੀਟਿੰਗਸ ਨੇ ਔਰ ਮੈਂ ਘਰ ਤੋਂ ਬਾਹਰ ਜਾ ਰਹੀ ਹਾਂ। ਸਾਰੇ ਭੈਣਾਂ ਭਾਈਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਤੇ ਕਾਲ ਨਾ ਕੀਤੀ ਜਾਵੇ।